ਰਾਧੇ ਰਾਧੇ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਆਪਾਂ ਇਸ ਟਾਈਮ ਬੋਰਡ ਘਨੌਰ ਦੇ ਵਿੱਚ ਖੜੇ ਆ ਜੀ। ਆ ਬਿਜਲੀ ਬੋਰਡ ਦੀ ਜਿਹੜੀ ਬਿਲਡਿੰਗ ਹੈਗੀ ਹੈ, ਐਂਟਰੀ ਗੇਟ ਹੈ। ਆਪਾਂ ਇੱਕ ਮੈਸੇਜ ਸਰਕਾਰ ਨੂੰ ਦੇਣਾ ਨਿਮਰਤਾ ਸਹਿਤ। ਇੱਥੋਂ ਦੇ ਜਿਹੜੇ ਮੁਲਾਜ਼ਮ ਹੈਗੇ ਨੇ ਵਿਚਾਰੇ ਕਿੰਨੇ ਡਰ ਦੇ ਮਾਹੌਲ ਦੇ ਵਿੱਚ ਜੀਂਦੇ ਨੇ। ਇਹ ਆਪਾਂ ਲਾਈਵ ਕਰ ਰਹੇ ਹਾਂ ਜੀ, ਸਿੱਧਾ ਲਾਈਵ ਹੈ ਇਹ। ਆ ਬਿਜਲੀ ਬੋਰਡ ਦਾ ਜਿਹੜਾ ਐਂਟਰੀ ਗੇਟ ਹੈ, ਇੱਥੇ ਬਿਲਡਿੰਗ ਦੀ ਹਾਲਤ ਦੇਖੋ ਕੀ ਬਣੀ ਹੋਈ ਹੈ ਜੀ। ਇਹ ਇਹ ਦੇਖੋ, ਇਹ ਛੱਤ ਦੀ ਹਾਲਤ ਹੈ ਜੀ ਉੱਪਰਲੀ। ਆ ਛੱਤ ਤੋਂ ਥੱਲੇ ਦੀ ਹਾਲਤ ਤੁਸੀਂ ਦੇਖੋ। ਇਹ ਬਿਲਡਿੰਗ ਇਹ ਥੋੜੀ ਥੋੜੀ ਗਿਰਦੀ ਜਾ ਰਹੀ ਹੈ ਜੀ। ਇੱਧਰ ਐਂਟਰੀ ਗੇਟ ਦੀ ਤਸਵੀਰ ਹੈ ਇਹ। ਆ ਤੁਸੀਂ ਸਾਹਮਣੇ ਦੇਖ ਸਕਦੇ ਹੋ, ਇਹ ਇਧਰੋਂ ਵੀ ਗਿਰੀ ਹੋਈ ਹੈ। ਇਹ ਬਿਲਡਿੰਗ ਦੀ ਜਿਹੜੀ ਹਾਲਤ ਹੈਗੀ ਹੈ, ਦਿਨੋਂ ਦਿਨ ਜਿਹੜੀ ਹੈਗੀ ਹੈ ਖਸਤਾ ਹੁੰਦੀ ਜਾ ਰਹੀ ਹੈ ਜੀ। ਇੱਥੋਂ ਦੇ ਜਿਹੜੇ ਮੁਲਾਜ਼ਮ ਹੈਗੇ ਨੇ, ਇਹ ਵਿਚਾਰੇ ਡਰ ਦੇ ਮਾਹੌਲ ਦੇ ਵਿੱਚ ਇੱਥੇ ਜੀਂਦੇ ਪਏ ਨੇ। ਦੇਖੋ, ਇਹ ਬਿਲਡਿੰਗ ਕਾਫੀ ਪੁਰਾਣੀ ਹੋ ਚੁੱਕੀ ਹੈ, ਹੋ ਸਕਦਾ ਇਹਨੂੰ ਪਤਾ ਨਹੀਂ ਕਿੰਨੇ ਕੁ ਸਾਲ ਹੋ ਗਏ ਹੋਣੇ, ਇਹ ਆਪਾਂ ਥੋੜਾ ਪਤਾ ਕਰਾਂਗੇ। ਪਰ ਜਿਹੜੀ ਇਹਦੀ ਇਸ ਟਾਈਮ ਦੀ ਹਾਲਤ ਹੈ, ਉਹ ਬਹੁਤ ਨਾਜ਼ੁਕ ਬਣੀ ਹੋਈ ਹੈ। ਆਪਾਂ ਤੁਹਾਨੂੰ ਇੱਕ ਹੋਰ, ਆਹ ਤੁਸੀਂ ਦੇਖੋ, ਇੱਧਰ ਵੀ ਇਹ ਬਿਲਡਿੰਗ ਨੀਚੇ ਝੜਦੀ ਪਈ ਹੈ ਜੀ। ਆਹ ਸਾਹਮਣੇ ਦੇਖੋ ਜੀ, ਇਹ ਐਂਟਰੀ ਗੇਟ ਦੀ ਤਸਵੀਰ ਹੈ। ਹੁਣ ਆਪਾਂ ਤੁਹਾਨੂੰ ਸਾਹਮਣੇ ਦੀ ਤਸਵੀਰ ਦਿਖਾਣੇ ਆ। ਦੋਸਤੋ, ਤੁਸੀਂ ਅੰਦਰ ਦੀ ਜਿਹੜੀ ਹੈਗੀ ਹੈ ਤਸਵੀਰ ਦੇਖੀ। ਆ ਇੱਕ ਸਾਹਮਣੇ ਬਿਲਡਿੰਗ ਹੈਗੀ ਹੈ, ਆਪਾਂ ਤੁਹਾਨੂੰ ਇੱਧਰ ਵੀ ਦਿਖਾਣੇ ਆ। ਅੱਜ ਤੋਂ ਛੇ ਮਹੀਨੇ ਸਾਲ ਪਹਿਲਾਂ ਆ ਸਾਹਮਣੇ ਜਿਹੜਾ ਦਫ਼ਤਰ ਹੈਗਾ, ਸਹਾਇਕ ਇੰਜੀਨੀਅਰ ਸਬ ਡਿਵੀਜ਼ਨ ਘਨੌਰ, ਇਹ ਵੀ ਬਿਜਲੀ ਬੋਰਡ ਦੇ ਅੰਦਰ ਦੀ ਜਿਹੜੀ ਹੈਗੀ ਬਿਲਡਿੰਗ ਹੈਗੀ ਹੈ। ਆਪਾਂ ਇਹਦੀ ਵੀ ਹਾਲਤ ਦੇਖਦੇ ਹਾਂ ਅੰਦਰੋਂ। ਪਤਾ ਲੱਗਿਆ ਸੀਗਾ ਕਿ ਪਹਿਲਾਂ ਇਹ ਕੁਝ ਟੁਕੜੇ ਜਿਹੜੇ ਇਹਦੇ ਹੈਗੇ ਆ ਗਿਰੇ ਸੀਗੇ। ਆਪਾਂ ਇਹ ਬਿਲਡਿੰਗ ਨੰਬਰ ਦੋ ਹੈਗੀ ਹੈ ਜੀ। ਆਹ ਦੇਖੋ ਜੀ ਤੁਸੀਂ, ਇਹ ਦੋ ਨੰਬਰ ਬਿਲਡਿੰਗ ਦੀ ਹਾਲਤ ਹੈ ਜਿਹੜੀ ਇੱਧਰਲੇ ਪਾਸੇ ਹੈਗੀ ਹੈ। ਛੱਤ ਦੀ ਹਾਲਤ ਦੇਖੋ ਤੁਸੀਂ ਕੀ ਬਣੀ ਹੋਈ ਹੈ, ਇਹ ਹੌਲੀ ਹੌਲੀ ਝੜਦੀ ਪਈ ਹੈ ਛੱਤ ਜਿਹੜੀ ਹੈਗੀ। ਇਸ ਤੋਂ ਪਹਿਲਾਂ ਇਹ ਕੁਝ ਸਾਨੂੰ ਪਤਾ ਲੱਗਿਆ ਸੀਗਾ ਜੀ, ਇਹ ਗਿਰੀ ਵੀ ਹੈ ਸੀ ਜੀ ਪਹਿਲਾਂ, ਕਿੰਨਾ ਟਾਈਮ ਪਹਿਲਾਂ?
ਦੋ ਤਿੰਨ ਵਾਰ ਗਿਰੀ ਸੀ, ਸੋ ਪੰਦਰਾਂ ਸੋਲਾਂ ਚ ਗਿਰੀ ਸੀ।
ਅੱਛਾ ਅੱਛਾ, ਠੀਕ ਹੈ। ਇਹ ਪਹਿਲਾਂ ਇਹ ਗਿਰ ਚੁੱਕੀ ਹੈ ਜੀ। ਇਹ ਜਿਹੜੇ ਟੁਕੜੇ ਤੁਸੀਂ ਦੇਖ ਰਹੇ ਹੋ ਕਾਫੀ ਵੱਡੇ ਵੱਡੇ, ਇਹ ਨੀਚੇ ਗਿਰੇ ਸੀਗੇ। ਇੱਕ ਮੈਂ ਤੁਹਾਨੂੰ ਹੋਰ ਤਸਵੀਰ ਦਿਖਾਣਾ ਜੀ। ਇਹ ਤੁਸੀਂ ਜਿਹੜੀ ਸਪੋਰਟ ਦੇਖ ਰਹੇ ਹੋ ਲੋਹੇ ਦੀ, ਆ ਸਾਹਮਣੇ ਲੋਹੇ ਦੀ ਸਪੋਰਟ ਲਾਈ ਹੋਈ ਹੈ ਜੀ। ਦੇਖੋ, ਇਹ ਲੋਹੇ ਦੀ ਸਪੋਰਟ ਲਾਈ ਹੋਈ ਹੈ ਇਹਨੂੰ, ਇਹ ਤਾਂ ਕਿ ਇਹ ਲੈਂਟਰ ਜਿਹੜਾ ਹੈਗਾ, ਇਹ ਲੈਂਟਰ ਨੂੰ ਸਪੋਰਟ ਦਿੱਤੀ ਹੋਈ ਹੈ ਜੀ। ਦੇਖੋ, ਆ ਮੁਲਾਜ਼ਮ ਇੱਥੇ ਵਿਚਾਰੇ ਬੈਠੇ ਨੇ ਡਰ ਦੇ ਮਾਹੌਲ ਦੇ ਵਿੱਚ। ਆਪਾਂ ਤੁਹਾਨੂੰ ਆ ਦੇਖੋ ਜੀ, ਆ ਦੇਖੋ, ਇਹ ਇਧਰੋਂ ਕਿੰਨੀ ਜ਼ਿਆਦਾ ਗਿਰ ਚੁੱਕੀ ਹੈ। ਇਹ ਬਿਲਡਿੰਗ ਜਿਹੜੀ ਹੈਗੀ ਹੈ ਕਾਫੀ ਪੁਰਾਣੀ ਹੋ ਚੁੱਕੀ ਹੈ। ਤੇ ਇਧਰਲੇ ਪਾਸੇ ਵੀ ਆਪਾਂ ਤੁਹਾਨੂੰ ਦਿਖਾਣੇ ਆ ਤਸਵੀਰ ਜਿਹੜੀ ਹੈ।
ਕੈਸ਼ੀਅਰ ਕਿੰਨੇ ਖਤਰੇ।
ਹਾਂ, ਆਹ ਦੇਖੋ ਜੀ, ਆਹ ਦੇਖੋ ਕਿੰਨਾ ਇੱਥੇ ਇੱਥੇ ਕੈਸ਼ੀਅਰ ਬਹਿੰਦਾ ਜੀ। ਦੇਖੋ, ਆਹ ਸਾਹਮਣੇ ਜਿਹੜਾ ਕਾਊਂਟਰ ਹੈਗਾ, ਇੱਥੇ ਕੈਸ਼ੀਅਰ ਬਹਿੰਦਾ, ਇੱਥੇ ਨੀਚੇ ਬੈਠ ਕੇ ਇਹ ਬਿੱਲ ਭਰਦੇ ਆ। ਦੇਖੋ, ਬਿਜਲੀ ਬੋਰਡ ਘਨੌਰ ਦੀ ਜਿਹੜੀ ਬਿਲਡਿੰਗ ਹੈਗੀ ਹੈ, ਉਹਦੀ ਹਾਲਤ ਆਪਾਂ ਤੁਹਾਨੂੰ ਜਿਹੜੀ ਹੈਗੀ ਹੈ ਇਹ ਦਿਖਾਈ ਹੈ ਜੀ, ਤੇ ਬਹੁਤ ਜ਼ਿਆਦਾ ਖਸਤਾ ਜਿਹੜੀ ਇਹਦੀ ਹਾਲਤ ਤਸਵੀਰ ਦੇਖੀ। ਦੋਸਤੋ, ਮੇਰੀ ਬਸ ਇੰਨੀ ਕੁ ਬੇਨਤੀ ਹੈ ਜੀ, ਦੇਖੋ ਜਿਹੜੇ ਨੁਮਾਇੰਦੇ ਹੈਗੇ ਨੇ ਸਰਕਾਰ ਦੇ, ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਜਿਹੜੇ ਬਿਜਲੀ ਬੋਰਡ ਘਨੌਰ ਦੇ ਵਿੱਚ ਜਿਹੜੇ ਮੁਲਾਜ਼ਮ ਹੈਗੇ ਨੇ ਬਿਜਲੀ ਬੋਰਡ ਦੇ, ਤੁਸੀਂ ਦੇਖਿਆ ਕਿੰਨੇ ਡਰ ਦੇ ਮਾਹੌਲ ਦੇ ਵਿੱਚ ਵਿਚਾਰੇ ਇੱਥੇ ਬੈਠੇ ਨੇ। ਲੈਂਟਰ ਨੂੰ ਇੱਕ ਲੋਹੇ ਦੇ ਗਾਰਡਰ ਦੀ ਸਪੋਰਟ ਦਿੱਤੀ ਹੋਈ ਹੈ ਜੀ ਕਿ ਲੈਂਟਰ ਨੀਚੇ ਨਾ ਗਿਰੇ। ਦੇਖੋ, ਅਗਰ ਇੱਥੇ ਅੱਜ ਕੋਈ ਹਾਦਸਾ ਹੋ ਜਾਂਦਾ ਹੈ, ਕਿਸੇ ਦੀ ਮੌਤ ਹੋ ਜਾਂਦੀ ਹੈ ਮੁਲਾਜ਼ਮ ਦੀ, ਉਸ ਤੋਂ ਬਾਅਦ ਇਹ ਬਿਲਡਿੰਗ ਨੂੰ ਨਵਾਂ ਬਣਾ ਦਿੱਤਾ ਜਾਊਗਾ ਜੀ। ਤੇ ਬਿਹਤਰ ਹੈਗਾ ਜੀ ਸਰਕਾਰ ਨੂੰ ਇਹ ਚੀਜ਼ ਦੇਖਣੀ ਚਾਹੀਦੀ ਹੈ ਕਿ ਉਸ ਤੋਂ ਕੋਈ ਹਾਦਸਾ ਹੋਵੇ, ਉਸ ਤੋਂ ਪਹਿਲਾਂ ਹੀ ਇਸ ਬਿਲਡਿੰਗ ਨੂੰ ਨਵਾਂ ਬਣਾ ਦੇਣਾ ਚਾਹੀਦਾ। ਮੇਰੇ ਹਿਸਾਬ ਨਾਲ ਜਿਹੜੀ ਬਿਲਡਿੰਗ ਦੀ ਹਾਲਤ ਹੈਗੀ ਜੀ ਬਹੁਤ ਜ਼ਿਆਦਾ ਖਰਾਬ ਹੈ। ਇੱਕ ਜਿਹੜਾ ਇਧਰਲੇ ਪਾਸੇ ਵਾਲਾ ਤੁਸੀਂ ਤਸਵੀਰ ਮੈਂ ਤੁਹਾਨੂੰ ਦਿਖਾਈ ਹੈ, ਇਹ ਜਿਹੜੀ ਬਿਲਡਿੰਗ ਦੀ ਹਾਲਤ ਹੈਗੀ ਹੈ ਤੁਸੀਂ ਦੇਖੀ, ਅੰਦਰੋਂ ਇੱਕ ਲੋਹੇ ਦਾ ਜਿਹੜਾ ਗਾਰਡਰ ਹੈ ਉਹਦੀ ਸਪੋਰਟ ਦਿੱਤੀ ਹੋਈ ਹੈ, ਸਪੋਰਟ ਨਾਲ ਲੈਂਟਰ ਨੂੰ ਰੋਕਿਆ ਹੋਇਆ। ਲੈਂਟਰ ਜਿਹੜਾ ਹੈਗਾ ਹੌਲੀ ਹੌਲੀ ਨੀਚੇ ਝੜਦਾ ਪਿਆ ਜੇ, ਉਹਦੇ ਜਿਹੜੇ ਟੁਕੜੇ ਹੈਗੇ ਨੇ ਜੀ ਲੈਂਟਰ ਦੇ, ਉਹ ਨੀਚੇ ਗਿਰਦੇ ਪਏ ਹੈ। ਸੋ ਦੋਸਤੋ, ਆਪਾਂ ਜਿਹੜੇ ਅੰਦਰ ਮੁਲਾਜ਼ਮ ਬੈਠੇ ਨੇ ਬਿਜਲੀ ਬੋਰਡ ਦੇ ਵਿੱਚ, ਦੇਖਦੇ ਹਾਂ, ਕੋਸ਼ਿਸ਼ ਕਰਦੇ ਹਾਂ ਦੋ ਮਿੰਟ ਉਹਨਾਂ ਨਾਲ ਗੱਲ ਕਰਨ ਦੀ, ਅਗਰ ਕੁਝ ਕਹਿ ਪਾਏ ਤਾਂ। ਆ ਤੁਸੀਂ ਸਾਹਮਣੇ ਬੈਠੇ ਹੋ, ਆ ਮੁਲਾਜ਼ਮ ਬੈਠੇ ਨੇ ਜੀ। ਠੀਕ। ਅਹ ਭੈਣ, ਕੀ ਨਾਮ ਹੈ ਜੀ ਤੁਹਾਡਾ?
ਪਰਮਲਾ ਦੇਵੀ।
ਇਹ ਤੁਸੀਂ ਇੱਥੇ ਬੈਠੇ ਹੋ, ਤੁਹਾਨੂੰ ਡਰ ਨਹੀਂ ਲੱਗਦਾ ਜੀ?
ਲੱਗਦਾ ਜੀ ਡਰ, ਬੱਟੇ ਜੇ ਗਿਰਦੇ ਆ ਬਾਹਾਂ ਤੇ, ਹੱਥ ਫੋਨ ਪਏ ਹੁੰਦੇ, ਇਹਨਾਂ ਦਾ ਵੀ ਖਤਰਾ ਹੁੰਦਾ ਹੈ ਸਾਨੂੰ।
ਇਹ ਮੈਨੂੰ ਕੁਝ ਛੇ ਸੱਤ ਮਹੀਨੇ ਪਹਿਲਾਂ ਵੀ ਕੁਝ ਇੱਥੇ ਕੁਝ ਹਾਦਸਾ ਹੋਇਆ ਸੀ ਕਿਸੇ ਕਿਸਮ ਦਾ ਜੀ, ਲੈਂਟਰ ਗਿਰਿਆ ਸੀ?
ਪੱਥਰ, ਬਹੁਤ ਪੱਥਰ ਗਿਰੇ ਸੀ, ਝੜ ਗਿਆ ਸੀ ਕਾਫੀ ਜੀ।
ਅੱਛਾ, ਉਹ
ਟੇਬਲਾਂ ਤੇ, ਥੱਲੇ ਸਾਡੇ ਉੱਤੇ। ਅਸੀਂ ਤਾਂ ਇਹ ਬਚ ਬੁਚ ਗਏ ਬਸ ਇੱਧਰ ਉੱਧਰ ਹੋ ਕੇ।
ਅੱਛਾ, ਤੁਸੀਂ ਸਰਕਾਰ ਨੂੰ ਕੁਝ ਕਹਿਣਾ ਚਾਹੋਗੇ ਜੀ ਇਸ ਬਾਰੇ?
ਸਰਕਾਰ ਨੂੰ ਤਾਂ ਪਹਿਲਾਂ ਵੀ ਕਿਹਾ ਸੀ।
ਕਿਹਾ ਸੀ ਜੀ। ਚਲੋ, ਹੁਣ ਮ- ਕੀ ਮੰਗ ਹੈ ਸਰਕਾਰ ਤੋਂ ਵੀ ਇਹਨੂੰ ਨਵਾਂ ਬਣਾਇਆ ਜਾਵੇ ਜੀ?
ਨਵਾਂ ਬਣਾ ਕੇ ਦਿੱਤਾ ਜਾਵੇ ਤਾਂ ਜੋ ਅਸੀਂ ਸੇਫ ਰਹਿਣ।
ਤੇ- ਇਹ ਜਿਹੜਾ ਲੋਹੇ ਦਾ ਦੇਖੋ ਤੁਸੀਂ, ਇਹ ਕੀ ਲਾਇਆ ਹੋਇਆ, ਸਪੋਰਟ ਹੈ ਜੀ ਇਹ?
ਸਪੋਰਟ ਗਾਰਡਰ ਦਿੱਤਾ ਹੋਇਆ।
ਅੱਛਾ ਮੈਡਮ, ਤੁਸੀਂ ਕੁਝ ਬੋਲਣਾ ਚਾਹੋਗੇ ਜੀ?
ਠੀਕ ਹੈ ਜੀ, ਚਲੋ ਇਹ ਤੁਹਾਨੂੰ ਪਤਾ ਹੀ ਹੈ ਜੀ ਗੌਰਮੈਂਟ ਜੌਬ ਦਾ, ਤੇ ਮੁਲਾਜ਼ਮ ਥੋੜਾ ਡਰਦੇ ਆ ਬੋਲਣ ਤੋਂ। ਸੋ ਚਲੋ, ਇਹ ਆਪਣੀ ਡਿਊਟੀ ਕਰਦੇ ਪਏ ਆ ਵਿਚਾਰੇ, ਆਪਾਂ ਆਪਣੀ ਡਿਊਟੀ ਕਰਦੇ ਪਏ ਆ। ਇਹ ਜਿਹੜੀ ਤਸਵੀਰ ਹੈਗੀ ਆ ਜੀ ਲਾਈਵ ਆਪਾਂ ਤੁਹਾਨੂੰ ਦਿਖਾਈ, ਬਿਜਲੀ ਬੋਰਡ ਘਨੌਰ ਦੀ ਬਿਲਡਿੰਗ ਦੀ ਹਾਲਤ ਜਿਹੜੀ ਹੈ ਜੀ ਬਹੁਤ ਹੀ ਖਸਤਾ ਬਣੀ ਹੋਈ ਹੈ। ਲੈਂਟਰ ਨੀਚੇ ਝੜਦਾ ਪਿਆ, ਲੈਂਟਰ ਨੂੰ ਇੱਕ ਸਪੋਰਟ ਨਾਲ ਰੋਕਿਆ ਹੋਇਆ ਜੀ, ਲੋਹੇ ਦਾ ਗਾਰਡਰ ਲਗਾਇਆ ਹੋਇਆ। ਕੱਲ ਨੂੰ ਅਗਰ ਕੋਈ ਹਾਦਸਾ ਹੋ ਜਾਂਦਾ, ਕਿਸੇ ਮੁਲਾਜ਼ਮ ਦੀ ਮੌਤ ਹੋ ਜਾਂਦੀ ਹੈ ਜੀ, ਸਰਕਾਰ ਉਸ ਤੋਂ ਬਾਅਦ ਵੀ ਦੇਖੋ ਕੋਈ ਕੰਮ ਕਰ ਕਰਦੀ ਹੈ, ਹੈ ਨਾ, ਫਿਰ ਮੁਆਵਜ਼ੇ ਦਿੰਦੀ ਹੈ। ਤਾਂ ਆਪਣੀ ਬੇਨਤੀ ਹੈ ਸਰਕਾਰ ਨੂੰ ਵੀ ਇਹ ਬਿਲਡਿੰਗ ਨੂੰ ਨਵਾਂ ਬਣਾਇਆ ਜਾਵੇ ਜੀ। ਜਿਹੜੇ ਮੁਲਾਜ਼ਮ ਹੈਗੇ ਨੇ ਉਹ ਡਰ ਦੇ ਮਾਹੌਲ ਦੇ ਵਿੱਚ ਇੱਥੇ ਬੈਠੇ ਹੈ। Thank you, ਧੰਨਵਾਦ ਜੀ।